ਬਈ ਆ ਗਿਆ, ਸੁਨੇਹਾ ਜਿਹਾ ਲਾਇਆ ਸੀ, ਕਿਵੇਂ ਸੱਦਿਆ ਸੀ?
ਓਏ ਮੈਂ ਤਾਂ ਤੇਰੇ ਬਾਰੇ ਸੋਚਦਾ ਭਾਈ ਯਾਰ, ਤਾਂ ਕਰਕੇ ਸੋਚਣਾ ਪੈਂਦਾ ਯਾਰਾਂ ਬਾਰੇ।
ਹਾਂ ਹਾਂ,
ਐਵੇਂ ਵਿਹਲਾ ਭੌਂਕਦਾ ਫਿਰਦਾ ਕੁੱਤਿਆਂ ਵਾਂਗੂ, ਐ ਡਾਉਂ ਡਾਉਂ ਕਦੇ ਉੱਧਰ ਭੱਜ ਗਿਆ ਕਦੇ ਉੱਧਰ ਭੱਜ ਗਿਆ, ਕਤੀੜਾਂ ਵਾਂਗੂ ਭੌਂਕਦਾ ਫਿਰਦਾ।
ਉਹ ਬਸ ਬਈ ਯਾਰ, ਗਾਂਹ ਵੀ ਬੋਲ ਪਾ, ਕੰਮ ਧੰਦੇ ਜਾਣਾ ਉਹਨੇ।
ਉਹ ਕੰਮ ਮੈਂ ਤੈਨੂੰ ਦੱਸਦਾ, ਦੇਖ ਮੈਂ ਖੋਲਿਆ ਢਾਬਾ, ਮੈਂ ਖੋਲਿਆ, ਮੈਨੂੰ ਐ ਪਤੰਦਰਾ ਤੂੰ ਐਵੇਂ ਤੁਰਿਆ ਫਿਰਦਾ ਯਾਰ, ਮੇਰੇ ਨਾਲ ਲੱਗ ਜਾ, ਆਪਾਂ ਦੋਨੇ ਭਾਈ ਰਲ ਕੇ, ਨਾਲੇ ਤੂੰ ਕਿੱਤੇ ਲੱਗ ਜਾਏਗਾ, ਦੋਨੇ ਭਾਈ ਰਲ ਕੇ ਢਾਬਾ ਚਲਾਉਣੇ ਆ।
ਹਾਂ, ਤੂੰ ਖੁੱਲਿਆ? ਅੱਛਾ
ਤੂੰ ਕੁਛ ਨਹੀਂ ਕਰਨਾ ਯਾਰ, ਸਾਰਾ ਕੰਮ ਮੈਂ ਕਰੂੰ, ਤੂੰ ਵਿਹਲਿਆਂ ਵਾਂਗੂ ਰਹਿਣਾ।
ਅੱਛਾ,
ਮੰਨ ਲੈ ਕਿਤੇ ਰੋਟੀ ਪਾਣੀ ਦਾ ਆਰਡਰ ਦੇਣਾ ਗਿਆ, ਤੂੰ ਉਹਦੇ ਪਾਸ ਪੁੱਛ ਕੇ ਸਿਰਫ ਉਹ ਉੱਥੇ ਜਾ ਕੇ ਇਕੱਲੀ ਬਣਾ ਦੇਣੀ ਹੈ।
ਹਾਂ ਹਾਂ ਹਾਂ, ਕਿਚਨ,
ਬਣਾ ਕੇ ਉਸ ਤੋਂ ਬਾਅਦ ਕੁਛ ਨਹੀਂ ਕਰਨਾ, ਅੱਗੇ ਲਿਆ ਕੇ ਇੱਥੇ ਰੱਖ ਕੇ ਜਦੋਂ ਉਹਨਾਂ ਨੇ ਰੋਟੀ ਪਾਣੀ ਖਾ ਲਿਆ, ਬਸ ਕੁਛ ਨਹੀਂ ਕਰਨਾ, ਭਾਂਡੇ ਚੱਕ ਕੇ ਸਿਰਫ ਉੱਥੇ ਰੱਖ ਦੇਣੇ ਆ, ਬਾਅਦ ਚ ਮਾਂਜ ਦੇਣੇ।
ਹਾਂ ਹਾਂ, ਅੱਛਾ ਅੱਛਾ। ਫਿਰ ਕੰਮ ਤਾਂ ਯਾਰ ਬਾਈ ਸਾਰਾ ਮੈਂ ਕਰੂੰਗਾ, ਤੂੰ ਕੀ ਕਰੇਗਾ ਇਕੱਲਾ? ਪੈਸੇ ਤੂੰ ਲਏਗਾ ਇਕੱਲਾ?
ਮੈਂ ਤੈਨੂੰ ਦੱਸੀ ਨਾ, ਮੈਂ ਤੈਨੂੰ ਸਿਖਾਊਂਗਾ ਵੀ ਕਿਵੇਂ ਕਿਵੇਂ ਕੰਮ ਕਰਨਾ, ਤੈਨੂੰ ਪਹਿਲ ਪਹਿਲ ਤੇ ਮੈਂ ਸਿਖਾਊਂਗਾ ਇਸ ਤਰੀਕੇ ਨਾਲ।
ਮੈਂ ਨਹੀਂ ਬਾਈ ਸਿੱਖਣਾ ਸੁੱਖਣਾ, ਜੇ ਕਰਨਾ ਢਾਬਾ ਤਾਂ ਮੈਂ ਤਾਂ ਅੱਧ ਪਾਉਂਗਾ।
ਓਏ ਤੂੰ ਯਾਰ ਹਿੱਸਾ ਪਾਉਣਾ, ਹਿੱਸਾ ਪਾ ਤੂੰ ਮੇਰੇ ਦੁੱਖਾਂ ਦਰਦਾਂ 'ਚ।
ਹਾਂ, ਆ ਦੁੱਖਾਂ ਦਾ ਪਤਾ ਸ਼ਿਵ ਕੁਮਾਰ ਬਟਾਲਵੀ ਦੁੱਖਾਂ 'ਚ ਦਾਦਾ ਹਿੱਸਾ, ਮੈਂ ਤਾਂ ਢਾਬੇ 'ਚ ਹਿੱਸਾ ਪਾਉਂਗਾ ਵੀ ਅੱਧ ਪਾਉਂਗਾ। ਜੇ ਮਨਜ਼ੂਰਾ ਦੱਸ ਦੇ, ਆ ਮਿੱਠੇ ਪੁੱਛ ਕਿਸੇ ਹੋਰ ਨੂੰ ਮਾਰੀ।
ਬੜਾ ਅੜਬ ਚੱਲਦਾ, ਯਾਰੀ ਵਾਲੀ ਗੱਲ ਨਹੀਂ ਚੱਲਦਾ ਤੂੰ ਨਾ।
ਨਹੀਂ ਨਹੀਂ ਨਹੀਂ, ਖਰੀ ਗੱਲ ਕਰੂੰਗਾ ਬਾਈ, ਬਿਜ਼ਨਸ ਆ, ਖਰੀ ਗੱਲ ਕਰਾਂ, ਯਾਰੀ ਯੂਰੀ ਕਈ।
ਚੱਲ ਅੱਧ ਪਾਉਣਾ, ਦੇਖ ਤੇਰੇ ਮੈਂ ਕਹਾ ਮੂੰਹੋਂ ਮੋੜਦਾ ਨਹੀਂ, ਆ ਹੁੰਦੀ ਯਾਰੀ।
ਹਾਂ ਹਾਂ
ਆ ਜਾ ਫਿਰ ਖੜਾ ਹੋ। ਇਹ ਆ ਅੱਧ ਹੈ, ਆ ਇੰਨੇ ਹੀ ਹੋਟਲ ਪਿੱਛੇ ਆ, ਇੰਨੇ ਹੀ ਇੱਧਰ ਹੈ, ਠੀਕ ਹੈ।
ਹਾਂ, ਠੀਕ ਹੈ, ਹਾਂ
ਤੇਰਾ ਹਿੱਸਾ ਹੋ ਗਿਆ ਇੱਧਰਲਾ
ਠੀਕ ਹੈ,
ਤੇ ਮੇਰਾ ਹਿੱਸਾ ਇੱਧਰਲਾ।
ਆ ਤੇਰਾ
ਹਾਂ ਆ ਲੈਣ ਆ ਜਮਾ, ਇੰਨਾ ਹੀ ਇੱਧਰ ਹੈ, ਇੰਨਾ ਹੀ ਇੱਧਰ ਹੈ।
ਠੀਕ ਹੈ।
ਤੇ ਦੁਬਾਰੇ ਸੁਣ ਲਾ, ਮੁੜ ਕੇ ਰੌਲਾ ਪੈਂਦਾ ਹੁੰਦਾ ਯਾਰੀ ਦੋਸਤੀ 'ਚ, ਫਰਕ ਨਾ ਰਵੇ।
ਹਾਂ ਹਾਂ ਹਾਂ, ਮੈਂ ਤਾਂ ਮੈਂ ਮੈਂ ਤੈਨੂੰ ਤਾਂ ਪਹਿਲਾਂ ਗੱਲ ਕਹੀ।
ਹਾਂ ਤੇਰਾ ਹਿੱਸਾ ਇੱਧਰਲਾ, ਮੇਰਾ ਹਿੱਸਾ ਇੱਧਰਲਾ, ਠੀਕ ਹੈ।
ਹਾਂ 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 ਹਾਂ, ਠੀਕ ਹੈ, ਸਹੀ ਹੈ।
ਦੁਬਾਰੇ ਸੁਣ ਲੈ, ਮੇਰਾ ਹਿੱਸਾ ਇੱਧਰਲਾ ਨਹੀਂ, ਤੇਰਾ ਹਿੱਸਾ ਇੱਧਰਲਾ, ਮੇਰਾ ਇੱਧਰਲਾ।
ਹਾਂ ਲੈ ਆ ਲੈ, ਮੈਂ ਇੱਧਰ ਖੜੀ ਨਾ, ਹਿੱਸਾ ਮੇਰਾ ਆ, ਹਿੱਸਾ ਤੇਰਾ, ਮਨਜ਼ੂਰ ਆ ਬਈ ਮੈਨੂੰ, ਕੋਈ ਦਿੱਕਤ ਨਹੀਂ, ਦਿੱਕਤ ਹੀ ਕੋਈ ਨਹੀਂ, ਓਕੇ ਹੈ।
ਹਾਂ ਠੀਕ ਹੈ, ਮਨਜ਼ੂਰ ਹੈ।
ਅੱਜ ਤੋਂ ਹੀ ਹੈ ਬਸ, ਲਿਖ ਲਿਖਾ ਆਪਾਂ ਕੱਲ ਨੂੰ ਕਰ ਲਾਂਗੇ, ਤੂੰ ਅੱਜ ਤੋਂ ਚਲਾ ਕੰਮ।
ਇਹ ਅੱਜ ਤੋਂ ਹੁਣ ਤੋਂ ਯਾਰ ਇਹ ਬੰਦਾ ਤਾਂ ਚਾਹ 'ਚ ਮੱਖੀ ਡਿੱਗ ਪਏ ਉਹ ਚੂਸ ਕੇ ਸਿੱਟੇ, ਇਹ ਕਿਵੇਂ ਮੰਨ ਗਿਆ ਯਾਰ? ਉਧਰ ਤਾਂ ਕੱਲੀ ਭਕਾਈ ਐ, ਇੱਧਰ ਗੱਲਾ ਗੁੱਲਾ ਸਾਰਾ ਕੁਝ ਇੱਧਰ ਹੈ। ਚਲੋ ਦੇਖਦੇ ਆਂ ਕੀ ਦਿਮਾਗ ਲਾਇਆ ਕੰਜਰ ਦੇ ਨੇ ਇਹ ਨਾ।
ਆ ਜਾਓ ਬਾਈ ਜੀ, ਆ ਜਾਓ, ਆ ਜਾਓ, ਆਓ ਬਾਈ ਜੀ ਬੈਠੋ। ਕੀ ਲਾਉਂਗੇ ਜੀ?
ਚਾਹ ਲਾਓ ਇੱਕ।
ਚਾਹ ਲਾਓ ਜੀ ਇੱਕ।
ਮੈਂ ਚਾਹ ਕਿਉਂ ਲਾਵਾਂ, ਚਾਹ ਤੂੰ ਬਣਾ, ਮੈਂ ਤਾਂ ਮਾਲਕ ਆਂ ਪਤੰਦਰਾ।
ਹੋਏਗਾ ਮਾਲਕ, ਉਹਦਾ ਮਾਲਕ ਅੱਧ ਇੱਧਰ ਹੈ ਮੈਂ। ਜਾ ਬਣਾ, ਨਾਲੇ ਜਾਂਦਾ ਲੀੜਾ ਫੜਾ ਜਾ। ਚੱਲ ਚੱਲ ਬਣਾ, ਬਾਈ ਡਿੱਕੀ ਜਾਂਦਾ ਕੋਈ। ਬਾਈ ਜੀ ਬਿਸਕੁਟ ਬੁਸਕੁਟ ਨਹੀਂ ਲੈਣੇ?
ਚਾਹ ਤਾਂ ਯਾਰ ਬਿੱਲੂ ਤੂੰ ਬਣਾ ਯਾਰ।
ਨਹੀਂ ਨਹੀਂ, ਚਾਹ ਹੀ ਲਿਆ ਦੇ ਕੱਲੀ।
ਭਾਈ ਸਾਹਿਬ ਉਧਰ ਹੈ ਤੇਰਾ ਹਿੱਸਾ, ਮੇਰਾ ਇੱਧਰ ਹੈ। ਲੈ ਫੜਾ ਲੀੜਾ।
ਆ ਤਾਂ ਗੇਮ ਪੁੱਠੀ ਪੈ ਗਈ ਸਾਲਾ, ਤਾਂ ਦਿਮਾਗੀ ਆ ਉਹ ਇਹ। ਔਰ ਮੈਨੂੰ ਰਸੋਈ ਨਾ ਉਧਰ ਹੀ ਕਰਨੀ ਪਊਗੀ, ਬਣਾਉਣਾ
ਨਵਾਂ ਕਰਿਆ ਬਾਈ।
ਕਿੰਨੇ ਦਿਨ ਹੋ ਗਏ ਬਈ?
ਆ ਬਾਈ, ਆਪਾਂ ਤਾਂ ਹੁਣੇ ਸੱਜਰੇ ਮੰਨ ਜਾਵਾਂ। ਹਾਂ ਹਾਂ, ਰੱਬ ਹੀ ਤੈਨੂੰ ਹੀ ਵਧਾਵੇ। ਤੇਰੇ ਯਾਰ ਦੇ ਢਾਬੇ ਤੇ ਬਣ ਗਈ।
ਲੈ।
ਛੱਡ ਦੇ, ਲੈ ਵੀਰੇ, ਲਓ ਜੀ।
ਚੱਲ ਕੋਈ ਗੱਲ ਨਹੀਂ, ਪੈਸੇ ਤਾਂ ਮੇਰੇ ਨਹੀਂ ਆਉਣੇ ਆ।
ਕੰਮ ਕਰ ਲੈ ਕੋਈ, ਗੈਸ ਗੂਸ ਬੰਦ ਕਰ ਦੇ।
ਕਰਦਾ ਕਰਦਾ।
ਹਾਂ, ਕੰਮ 'ਚ ਧਿਆਨ ਨਹੀਂ, ਸਾਰਾ ਦਿਨ ਛਰਪੋਲਿਆਂ ਤੇ। ਆ ਪੱਖੇ ਦੀ ਸੁੱਚ ਬੰਦ ਕਰ, ਲਾਈਟ ਮੱਚੀ ਜਾਂਦੀ ਐ, ਬਿੱਲ ਅੱਧਾ ਮੈਨੂੰ ਆਉਣਾ ਹੈ। ਕਰਦੇ ਕਰਦੇ, ਉਹ ਲਾਈਟ ਜਗੀ ਜਾਂਦੀ ਐ, ਹੁਣੇ ਦੇਣੀ ਛੱਡੀ ਬੈਠੇ ਹੋ।
ਇਹਦਾ ਮ- ਆੜੀਆ ਰੋਹ ਮਾਰਨ ਨੂੰ ਕਿਹਾ ਤੈਨੂੰ ਮੈਂ, ਤੂੰ ਤਾਂ ਰੋਹ ਮਾਰੀ ਜਾਂਦਾ।
ਓਏ ਅੱਧ ਦਾ ਮਾਲਕ ਐ।
ਅੱਧ ਦਾ ਮਾਲਕਾਂ ਦਾ ਟੇਢੇ ਪੰਗੇ ਹੀ ਲੈ ਲੈ ਮੈਨੂੰ ਲੱਗਦਾ।
ਆਇਆ ਬਾਈ ਆਇਆ। ਕਿਵੇਂ ਲੱਗੀ ਚਾਹ ਬਾਈ?
ਚਾਹ ਤਾਂ ਬਈ ਤੇਰੀ ਬਹੁਤ ਸਵਾਦ ਹੈ। ਕਿੰਨੇ ਰੁਪਏ ਹੋ ਗਏ?
ਇਹ ਆਪਣੇ ਬਾਈ ਦਸ ਰੁਪਏ ਹੋ ਗਏ।
ਦਸ ਰੁਪਏ।
ਹਾਂ।
ਆ ਇੱਧਰ ਬਾਈ, ਇੱਧਰ ਫੜਾਇਓ।
ਉਹ ਕੋਈ ਹਾਂ, ਠੀਕ ਹੈ ਵੀਰੇ, ਮਾਰਦੇ ਰਹੀ ਕਿਹੜਾ।
ਇੱਧਰ ਇੱਧਰ।
ਹਾਂ, ਜ਼ਰੂਰ ਜ਼ਰੂਰ।
ਹਾਂ ਹਾਂ ਬਾਈ, ਕੋਈ ਨਾ।
ਓ ਹੈਲੋ।
ਠੀਕ ਹੈ ਵੀਰੇ, ਠੀਕ ਹੈ।
ਉਰਰ।
ਆ ਲੈ, ਲੈ ਜਾ, ਧਰ ਦੇ ਉਧਰ।
ਪੈਸੇ।
ਪੈਸੇ ਭਾਈ ਸਾਹਿਬ ਇੱਧਰ ਬਣੇ ਐ, ਇੱਧਰ ਬਣੇ ਹੁੰਦੇ ਤਾਂ ਲੈ ਲੈਂਦਾ।